ਹਾਂ ਖੋਲਾ ਉਧਰ ਮਰ ਜਾ। ਮੇਰੇ ਸਾਲ ਖਣੇ ਦੀ ਨਾ ਇੱਧਰ ਕਰਤਾ, ਕਿੰਨੇ ਵਾਰੀ ਕਿਹਾ ਵੀ ਪਰਾਂ ਪਰ ਪਰਾਂ ਹੋ ਕੇ ਕਰ ਲਿਆ ਕਰ ਗੋਹਾ, ਪਰਾਂ ਹੋ ਕੇ ਕਰ ਲਿਆ ਕਰ। ਇੱਧਰ ਕਰੂ ਐਨ ਖੂੰਜੇ 'ਚ ਇੱਥੇ ਲਹੂ ਪੀਤਾ।
ਐਂ ਬੋਲੀ ਜਾਊਗਾ ਡੰਗਰਾਂ ਨੂੰ। ਮੇਰੇ ਪੇਕਿਆਂ ਵਾਲੀ ਮੱਝ ਨੂੰ ਬੋਲ ਕੇ ਦਿਖਾਵੇ ਜੇ ਵਿਚਾਲੋ ਨਾ ਪਾੜਦਾ। ਆਏ ਹਾਏ, ਆ ਲੈ ਖਾ ਲੈ, ਭੁੱਖ ਲੱਗੀ ਆ? ਹਾਏ ਵੇ, ਜਦ ਤੱਕ ਮੇਰੇ ਪੇਕੇ ਸੀ ਐਨੀ ਝੋਟੇ ਵਰਗੀ ਹੁੰਦੀ ਤੀ, ਜਮਾ ਹੀ ਸੁੱਕ ਕੇ ਤਿੱਲਾ ਹੋ ਗਈ ਵਿਚਾਰੀ।
ਇਹ ਕਰਦੇ ਤੂੰ ਵੀ ਗੋਹਾ ਕਰਨਾ ਹੈ। ਹੁਣ ਮੈਂ ਖੜਾਂਗਾ ਫਿਰ ਚੱਕ ਦੂੰਗਾ, ਫੇਰ ਕਰ ਦੂਗੀ ਉਹ ਪਰਾਂ ਹੋ ਜੂ।
ਦੇਖ ਤਾਂ ਕਿਵੇਂ ਝਾਕੀ ਜਾਂਦੀ ਆ। ਆ ਤੈਨੂੰ ਹੁਣ ਤਾਂ ਪਾ ਕੇ ਹਟੀ ਆ ਦੋ ਟੋਕਰੇ, ਸਾਰਾ ਖਾ ਜਾਂਦੀ ਆ ਵਿਚਾਰੀ ਸੁੱਕ ਸੁੱਕ ਕੇ, ਦੇਖੀ ਤਿੱਲਾ ਹੋ ਗਈ ਜਿੱਦਣ ਦੀ ਆਈ। ਅਰੇ ਖਾ ਲੈ ਪੁੱਤ, ਖਾ ਲੈ, ਆ ਲੈ ਖਾ ਲੈ, ਆ ਜਾ ਆ ਜਾ ਆ ਜਾ।
ਹੋਰ ਹੋਰ ਬਾਲੀ ਤੀਲਾ ਹੋ ਗਈ ਆ, ਕਿਹੜਾ ਦਿਖਦੀ ਆ ਖੜੀ, ਹੋਰ ਕੀੜੀ ਵਰਗੀ ਤਾਂ ਹੋ ਰਹੀ ਐ। ਕਮਾਲ ਹੋ ਰਹੀ ਐ। ਇਹਨਾਂ ਨੂੰ ਵੀ ਪਾ ਦਿਆ ਕਰ ਮਾੜਾ ਮੋਟਾ ਹੈ, ਇਹਨਾਂ ਨੂੰ ਪਾ ਦੇ, ਦੱਸ ਕੀ ਤਰ੍ਹਾਂ ਜਾਂਦਾ ਕੁਛ। ਇਹਨਾਂ ਨੂੰ ਹਰਾ ਪਾਉਣ ਵਾਸਤੇ ਤਾਂ ਮੈਨੂੰ ਖੇਤੋਂ ਆਉਣਾ ਪੈਂਦਾ, ਉਹਨੂੰ ਹੀ ਸਿੱਟੀ ਜਾਊਗੀ, ਉਹਨੂੰ ਫਰੇਮਾ ਲਿਆਉਣ ਵਾਲਾ ਕਰ ਰੱਖਿਆ ਪਾ ਪਾ ਕੇ।
ਬੇ ਮੇਰੇ ਤੋਂ ਨਹੀਂ ਸਾਂਭਿਆ ਜਾਂਦਾ ਤੇਰਾ ਚੋਣਾ, ਆਪ ਹੀ ਸਾਂਭ ਲਾ।
ਲੈ ਇਹ ਮੇਰਾ ਚੋਣਾ ਹੋ ਗਿਆ। ਅੱਛਾ ਆਹਾ ਆ ਕਿਹਦਾ?
ਮੇਰੇ ਭਾ ਦੀ ਤਾਂ ਘਰ ਚ ਇੱਕੋ ਮੱਝ ਆ, ਆ ਜਿਹੜੀ ਮੇਰੇ ਪੇਕਿਆਂ ਨੇ ਦਿੱਤੀ ਆ। ਮੈਨੂੰ ਇਹਨਾਂ ਦਾ ਕੀ ਆ, ਆਪ ਤਾਂ ਚੋਣਾ ਸਾਂਭੋ ਨਾ ਸਾਂਭੋ, ਮੈਂ ਕੋਈ ਇੱਥੇ ਚੋਣਾ ਸਾਂਭਣ ਵਾਸਤੇ ਆਈ ਆ? ਖਾ ਲੈ ਪੁੱਤ, ਖਾ ਲੈ, ਆ ਲੈ।
ਆਏ ਓਏ ਮੇਰਿਆ ਰੱਬਾ, ਓਏ ਮੇਰਿਆ ਰੱਬਾ, ਮੁਰਦਾ ਬੋਲੂ ਕਫਨ ਪਾੜੂ। ਕਦੇ ਤਾਂ ਚੱਜ ਦੀ ਗੱਲ ਕੱਢ ਲੈ ਮੂੰਹ ਚੋਂ, ਕਦੇ ਤਾਂ ਚੱਜ ਦੀ ਗੱਲ ਕੱਢ ਲੈ ਵੀ ਹਾਂ ਅੱਜ ਇਹਨੇ ਚੱਜ ਦੀ ਗੱਲ ਕੱਢਤੀ। ਇਹ ਐ ਨਹੀਂ ਪਤਾ ਕਦੋਂ ਸਰਸਵਤੀ ਮਾਤਾ ਜੀਭ ਤੇ ਬੈਠੀ ਹੋਵੇ, ਕਿਉਂ ਭੌਂਕਦੀ ਹੁੰਨੀ ਐ?
ਤੈਨੂੰ ਪਤਾ ਕਿੰਨੇ ਲਾਡਾਂ ਪਿਆਰਾਂ ਨਾਲ ਦਿੱਤੀ ਆ ਮੇਰੇ ਪੇਕਿਆਂ ਨੇ।
ਲਾਡਾਂ ਪੈਰਾਂ ਨਾਲ ਲਿਆਂਦੀ ਆ, ਬੰਨ ਕੇ ਤੈਨੂੰ ਟਰਾਲੀ ਦੇ ਮਗਰ ਲਿਆਈ ਤੀ ਤੇਰੇ ਭਾਈ ਕੁਛ ਲੱਗਦੇ ਹੈ, ਵਿੱਚ ਵੀ ਨਹੀਂ ਚੜਾਈ ਹੈਗੀ, ਸਾਰੇ ਰਾਤ ਤੋੜ ਕੇ ਲਿਆਏ ਨੇ, ਅਖੇ ਲਾਡਾਂ ਪੈਰਾਂ ਨਾਲ ਲਿਆਂਦੀ ਐ।
ਖਬਰਦਾਰ ਜੇ ਮੇਰੀ ਮੱਝ ਨੂੰ ਕੁਛ ਬੋਲਿਆ, ਮੈਨੂੰ ਭਾਵੇਂ ਜੋ ਮਰਜ਼ੀ ਕਹਿ ਲੈ, ਜੇ ਇਹਨੂੰ ਕੁਛ ਕਹਤਾ ਨਾ ਬਚਾ ਲਓ ਪਾੜ ਦੂੰ। ਆਇਆ ਵੱਡਾ।
ਕਮਾਲ ਹੋ ਰਹੀ ਐ, ਅਖੇ ਮੈਨੂੰ ਜੋ ਮਰਜ਼ੀ ਬੋਲ ਲੈ, ਮੇਰੀ ਮੱਝ ਨੂੰ ਨਾ ਬੋਲ। ਹੱਦ ਹੋ ਰਹੀ ਆ, ਮੈਂ ਤਾਂ ਨਾ ਤੈਨੂੰ ਬੋਲਣ ਜੋਗਾ ਨਾ ਮੱਝ ਨੂੰ ਬੋਲਣ ਜੋਗਾ। ਬੰਦਾ ਡੰਗਰਾਂ ਚ ਆ ਕੇ ਤਾਂ ਗੁੱਸਾ ਕੱਢ ਲੈਂਦਾ ਘੱਟੋ ਘੱਟ, ਹੁਣ ਉਹ ਤੋਂ ਵੀ ਮਨਾਹੀ। ਕਿਆ ਬਾਤ ਹੈ। ਆਏ ਓਏ ਮੇਰੇ ਰੱਬਾ, ਉਹੀ ਚੌਵੀ ਘੰਟੇ ਬੈਲਣ ਬਣੀ ਫਿਰੀ ਜਾਂਦੀ ਆ, ਮੈਂ ਵਿਚਾਲੋਂ ਪਾੜ ਦੂੰ, ਮੈਂ ਐ ਕਰ ਦੂੰ, ਮੈਂ ਝਗੜਾ ਕਰ ਦੂੰ। ਸਿਪਕਲੀ ਦੇਖ ਕੇ ਤਾਂ ਉੱਡ ਲਾਣੀ ਐ। ਚੱਲ ਓਏ ਮੇਰੇ ਮਣਾ ਤੂੰ ਤਾਂ।
ਹਾਏ, ਤੂੰ ਤਾਂ ਕੁਛ ਵੀ ਨਹੀਂ ਖਾਇਆ। ਚੱਲ ਉਧਰ ਹੋ, ਆ ਲੈ ਤੈਨੂੰ ਖਵਾਵਾਂ। ਚੱਲ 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 ਚੱਲ। ਆ ਉਧਰ ਕਿਉਂ ਕਰੀ ਜਾਨਾ ਚਾਰਾ?
ਹਾਂ,
ਮਾੜਾ ਮੋਟਾ ਇੱਧਰ ਵੀ ਛੱਡ ਦੇ,
ਇਹ ਇੱਧਰ ਇੱਧਰ ਕੀ ਹੋ ਰਿਹਾ? ਇੱਧਰ ਪਾਰਟੀ ਰੱਖੀ ਆ ਤਾਂ ਮੈਂ ਸਾਨੂੰ ਇੱਧਰ ਛੱਡ ਦੇ। ਇਹਨੇ ਨਹੀਂ ਖਾਣਾ ਵਿਚਾਰੀ ਨੇ,
ਖਾ ਲੈਣ ਦੇ ਇਹਨੂੰ ਵਿਚਾਰੀ ਨੂੰ ਕੁਛ। ਉਧਰ ਹੋ ਪੁੱਤ, ਚੱਲ ਚੱਲ ਚੱਲ।
ਇਹ ਇਹਨੇ ਵੀ ਖਾਣਾ ਹੈ। ਇਹ ਕੱਲੀ ਗਾਹਾਂ ਦੀ ਉਹ ਲੱਗੀ ਹੋਈ ਹੈ ਇੱਥੇ, ਡਿਪਟੀ ਹੈ ਇਹ।
ਆ ਲੈ।
ਹਾਂ
ਖਬਰਦਾਰ ਜੇ ਮੱਝ ਨੂੰ ਕੁਛ ਬੋਲਿਆ। ਵਿਚਾਰੀ ਦਾ ਮੂੰਹ ਵੀ ਲਿਬੜ ਗਿਆ ਇਹਦਾ ਤਾਂ।
ਉਹ ਲੈ, ਆਏ ਓਏ ਮੇਰੇ ਰੱਬਾ,
ਦੇਖੀ ਪੀ ਪਤਾ ਨਹੀਂ ਅੱਗ ਸਵਾਹ ਪਾਇਆ ਇੱਥੇ।
ਇਹ ਅੱਗ ਇਹ ਉਰੇ ਰੇਤਾ ਰਾਵੀ ਪੈਂਦਾ ਹੁੰਦਾ, ਮੈਂ ਤੇ ਗੋਹਾ ਕਰਦੀਆਂ ਨੇ ਉੱਤੇ ਪੈ ਜਾਂਦੀਆਂ ਨੇ। ਹੁਣ ਮੈਂ ਇਹਨਾਂ ਤੇ ਦੱਸ ਕੀ ਰੇਤੇ ਦੀ ਮੁੱਠੀ ਮਾਰੀ ਭਰ ਕੇ ਮਰੀ ਜਾਂਦੀ ਆ ਭਕਾਈ।
ਸਾਰੀ ਮੈਂਸ ਦਾ ਨਾਸ ਮਾਰ ਕੇ ਰੱਖਤਾ।
ਇਹ ਨਾਸ ਮਾਰ ਨੂੰ ਗਾਹਾਂ ਦੀ ਦੱਸ ਕੀ ਇਹ ਫੋਰਚੂਨਰ ਹੈ ਵੀ ਇਹ ਤੇ ਸਕ੍ਰੈਚ ਪੈ ਗਈ, ਮਰੀ ਜਾਂਦੀ ਹੁੰਦੀ ਆ। ਲੈ ਕਮਾਲ ਹੋ ਰਹੀ ਹੈਗੀ, ਦੇਤੀ ਪਤਾ ਨਹੀਂ ਨਾ ਸੜੀ ਜੀ ਮੈਸ ਉਸੇ ਤੇ।
ਇਹਨੂੰ ਦੂਸਰੇ ਕਿੱਲੇ ਤੇ ਬੰਨ ਦਿਆ ਫਿਰ, ਅੱਗ ਲਾ ਦਿਆ ਫਿਰ।
ਕਿਉਂ ਕਾਹਤੋਂ ਮੰਨਦੇ ਦੂਸਰੇ ਤੇ?
ਸਾਰਾ ਚਾਰਾ ਖਾ ਜਾਂਦੀ ਹੈ ਤਾਂ ਦੇਖੀ।
ਕਰੋਨਾ ਹੋ ਰਿਹਾ ਇਹਨੂੰ ਵੀ ਇਹਨੂੰ ਨਾ ਹੋ ਜੇ ਦੂਜੀ ਨਾਲ ਲੱਗ ਕੇ। ਤੂੰ ਲੈ ਜਾ ਇਹਨੂੰ ਉੱਧਰ ਆਪਦੇ ਬੈੱਡ ਵਾਲੇ ਕਮਰੇ 'ਚ ਬੰਨ ਲਿਆ ਕਰ, ਨਾਲ ਪਾ ਲਿਆ ਕਰ ਇਹਨੂੰ।
ਮੇਰੀ ਮੱਝ ਤਾਂ ਉਰੀ ਰਹੂਗੀ, ਆਪਦੀ ਨੂੰ ਉਧਰ ਬੰਨਿਆ ਕਰ।
ਉਰੀ ਰਹੂਗੀ ਫਿਰ ਤੂੰ ਉਰੇ ਡਾਲਾ ਮੰਜਾ, ਤੂੰ ਆਪਦੀ ਮੱਝ ਲਵੇ ਰਹਿ ਲੈ, ਤੂੰ ਰਹਿ ਲੈ, ਤੇਰਾ ਨਹੀਂ ਜੀ ਲੱਗਦਾ,
ਤੂੰ ਆਪਦੇ ਮੰਜੇ ਕੋਲ ਬੰਨ ਲੈ ਇਹਨੂੰ ਲਿਜਾ ਕੇ। ਨਾਸ ਮਾਰ ਕੇ ਰੱਖਤਾ ਮੈਂਸ ਦਾ ਵਿਚਾਰੀ ਦਾ।
ਬੰਨ ਲੈ ਇਹਨੂੰ ਲਿਜਾ ਕੇ। ਕਮਾਲ ਹੋ ਰਹੀ ਹੈ, ਲੈ ਕਮਾਲ ਹੋ ਰਹੀ ਹੈ। ਇਹ ਜਿੰਨਾ ਧਿਆਨ ਇਹਦਾ ਮੈਸ ਦਾ ਰੱਖਦੀ ਆ, ਮੇਰਾ ਰੱਖਿਆ ਅੱਜ ਨੂੰ ਮੈਂ ਕੀ ਤੋਂ ਕੀ ਹੋ ਜਾਂਦਾ।
ਰੱਖ ਲੈ ਧਿਆਨ, ਮੂੰਹ ਵੀ ਤਾਂ ਚੱਜਦਾ ਹੋਵੇ ਤਾਂ ਹੀ ਧਿਆਨ ਰੱਖੂੰਗੀ। ਨਾਸ ਮਾਰ ਕੇ ਰੱਖਤਾ ਮੇਰੀ ਮੱਝ ਦਾ। ਤੇਰੇ ਨਾਲੋਂ ਤਾਂ ਨਾ ਮੇਰੀ ਮੱਝ ਸੋਹਣੀ ਆ। ਦੇਖ ਤਾਂ ਸਹੀ ਕਿਵੇਂ ਲਿਸ਼ ਲਿਸ਼ ਕਰਦਾ ਪਿੰਡਾ।
ਹਾਏ ਓਏ ਰੱਬਾ, ਹਾਏ ਓਏ ਰੱਬਾ, ਦੇਖ ਲੈ ਕੀ ਦਿਨ ਆ ਗਏ, ਸਾਡੀ ਬਰਾਬਰੀ ਹੁਣ ਮੈਸ ਨਾਲ ਹੋਣ ਲੱਗ ਗਈ। ਕਮਾਲ ਦੀ ਗੱਲ ਹੈ, ਕਿੱਥੇ ਪੂਰੀ ਕਿੱਥੇ ਪਰੌਂਠਾ। ਹਾਂ ਕਮਾਲ ਹੋ ਰਹੀ ਹੈ।
ਜ਼ਿਆਦਾ ਨਾ ਬੋਲ।
ਯਾਦ ਹੈ ਨਾ ਬੋਲ ਇਹਨੂੰ ਵਿਚਾਰੀ ਨੂੰ ਇਹਨੂੰ।
ਆ ਕੀ ਕਰਦਾ ਤੂੰ ਹੈ? ਨਾ ਨਾ, ਆ ਆ ਆ ਕੀ ਮੇਰੀ ਮੱਝ ਦਾ ਚਾਰਾ ਕਿਉਂ ਚੱਕਿਆ? ਛੱਡ ਇਹਨੂੰ, ਛੱਡ।
ਓਏ ਚਾਰਾ ਉਹ ਲੈ ਕਮਾਲ ਹੋ ਰਹੀ ਹੈ ਯਾਰ ਤੇਰੇ ਵਾਲੀ, ਹੱਦ ਹੋ ਰਹੀ ਹੈ। ਪਾ ਦਿੰਦੇ ਉਹਨੂੰ, ਦੇਖ ਤਾਰਾ ਵਿਚਾਰੀ ਉਹ ਝਾਕੀ ਜਾਂਦੀ ਹੈ।
ਨਾ ਤੈਨੂੰ ਮਾੜੀ ਮੋਟੀ ਵੀ ਸ਼ਰਮ ਨਹੀਂ ਰਹੀ ਹੈਗੀ?
ਸ਼ਰਮ ਨਹੀਂ ਰਹੀ, ਮੈਂ ਨੰਗਾ ਹੋ ਕੇ ਚੱਕਣ ਲੱਗ ਰਿਹਾ ਤੈਨੂੰ, ਸ਼ਰਮ ਨਹੀਂ ਰਹੀ।
ਦੇਖੀ ਕਿੱਡਾ ਢੇਰ ਲੱਗਿਆ ਹੋਇਆ ਇੱਥੇ।
ਇਹ ਦੇਖੀ, ਹਾਏ ਓਏ ਰੱਬਾ, ਹਾਏ ਓਏ ਰੱਬਾ, ਕਿੱਥੇ ਦੇਣੇ ਦੇਵੇਂਗੀ ਕੱਲੀ ਤੂੜੀ ਪਾਰ ਕੇ। ਦੇਖੀ ਸੁੱਕੀ ਤੂੜੀ, ਇਹ ਚ ਮੈਂ ਕਹਿੰਦਾ ਮੁੱਠੀ ਨਹੀਂ ਹੋਣੀ ਸਾਰੀ ਹਰੇ ਦੀ, ਉਹਨੂੰ ਨਿਰਾ ਹਰਾ ਡੇਕ ਰੱਖਿਆ ਬਣਾਉਣ ਨੂੰ।
ਫੇਰ ਆਪ ਦਾ ਹਰਾ ਵੱਢ ਕੇ ਲਿਆਣਾ ਖੇਤ ਚੋਂ, ਫੇਰ ਲਿਆ।
ਓਏ ਆ ਵੀ ਤਾਂ ਮੈਂ ਹੀ ਆ ਵੀ ਤਾਂ ਮੈਂ ਹੀ ਲਿਆਉਣਾ, ਹੋਰ ਕੌਣ ਲਿਆਉਂਦਾ
ਫਿਰ ਹੋਰ ਕੌਣ ਲੈ ਕੇ ਆਊਗਾ?
ਆ? ਫਿਰ ਤੂੰ ਬਰੋਬਰ ਪਾਇਆ ਕਰ ਸਾਰੀਆਂ ਨੂੰ, ਐ ਕਿਉਂ ਕਰਦੀ ਹੁੰਨੀ ਆ ਤੂੰ?
ਇਹ ਮੇਰੇ ਪੇਕਿਆਂ ਦੀ ਦਿੱਤੀ ਹੋਈ ਮੱਝ ਆ।
ਆਏ ਓਏ ਮੇਰਾ ਰੱਬਾ, ਬਹੁਤ ਪੇਕਿਆਂ ਨੇ ਫੋਰਚੂਨਰ ਦੇਤੀ, ਮਾਰ ਦੇ ਜਾ ਭਾਗ ਜਾ, ਚੰਗਾ ਨਹੀਂ ਪਾਉਂਦਾ।
ਹਾਂ,
ਲੈ ਫੜ ਇਧਰੋਂ ਡੇਗਦਾ ਨਾ ਉਹਦੇ ਕੰਨੀ, ਲੈ ਬਸ
ਮੈਨੂੰ ਹੁਣ ਦਿਖਣਾ ਜਾਵੇ ਇਧਰੋਂ ਚੱਕਦਾ।
ਝਾਕਦਾ।
ਪਹਿਲਾਂ ਤੇਰੀ ਮੱਝ ਖਾ ਗਈ ਸਾਰਾ ਚਾਰਾ, ਹੁਣ ਤੂੰ ਚੱਕ ਲਿਆ।
ਲੈ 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 ਨਾਲ ਤੂੰ ਤੈਨੂੰ ਬੰਨਦਾ ਨਾ ਖੁਰਲੀ ਤੇ, ਤੂੰ ਰੱਜ ਲੈ ਜੇ ਰੱਜ ਲੇਂਗੀ। ਕਿੱਥੇ ਲਹੂ ਪੀਤਾ
ਅਕਲ ਹੀ ਨਹੀਂ ਹੈਗੀ। ਖਾ ਲੈ ਖਾ ਲੈ, ਹੋਰ ਲਿਆਨੀ ਆ ਮੈਂ।
ਤੂੰ ਮੂਤ ਦੇ ਹੁਣ ਤੇਰੀ ਇਹ ਘਾਟ ਦੀ।
ਖਾ ਇਹ।
ਬੜਾ ਯਾਰ ਇਹਦਾ ਲਹੂ ਪੀਤਾ ਯਾਰ। ਪੇਕੇ ਵਾਲੀ ਮੱਝ, ਪੇਕੇ ਵਾਲੀ ਮੱਝ, ਕਮਾਲ ਹੋ ਰਹੀ ਹੈ ਗਾਂ ਦੀ, ਸਿਉਣੇ ਦੀ ਹੈ ਇਹ। ਉਹ ਇੱਕ ਗੱਲ ਤਾਂ ਮੰਨਣੀ ਪਊ, ਕਿੰਨੀਆਂ ਮਰਜ਼ੀ ਮਨ ਨੂੰ ਤਸੱਲੀਆਂ ਦੇ ਲੈ, ਹੈਂ ਇਹ ਤਾਂ ਸੱਚਾਈ ਹੈ ਵੀ ਹਾਂ ਤੇਰੇ ਨਾਲੋਂ ਤਾਂ ਵੱਧ ਇੱਜ਼ਤ ਇਸ ਟਾਈਮ ਮੈਂਸ ਦੀ ਹੋ ਰਹੀ ਹੈ। ਇਹ ਤਾਂ ਯਾਰ ਫਿਰ ਗਲਤ ਹੋ ਗਿਆ ਗੱਲ, ਆਪਣਾ ਲੈਵਲ ਤਾਂ ਕਿੱਡਾ ਤੀਗਾ, ਇਹਨੇ ਮੱਝ ਦੇ ਬਰੋਬਰ ਕਰਤੇ। ਕੀ ਕਰੀਏ ਇਹਦਾ, ਨਾ ਤਾਂ ਇਹ ਭਣੋ ਦੁੱਧ ਦਿੰਦੀ ਹੈ, ਦੁੱਧ ਦਿੰਦੀ ਹੋਵੇ ਚੱਲ ਫੇਰ ਵੀ ਇਹ ਠੀਕ ਹੈ ਮੰਨ ਲਈਏ ਵੀ ਇਹ ਤਾਂ ਦੁੱਧ ਦਿੰਦੀ ਹੈ ਭਾਈ, ਤਾਂ ਦੁੱਧ ਵੀ ਨਹੀਂ ਦਿੰਦੀ, ਜਦੋਂ ਦੀ ਆਈ ਹੈ ਖਾਈ ਜਾਂਦੀ ਹੈ, ਖਾਈ ਜਾਂਦੀ ਹੈ, ਖਾਈ ਜਾਂਦੀ ਹੈ। ਕੀ ਕਰੀਏ ਇਹਦਾ, ਇਹ ਰੱਬਾ ਤੂੰ ਹੀ ਕਰਦੇ ਕੋਈ ਹੱਲ। ਬਾਰਾਂ ਸਾਲ ਬਾਅਦ ਤਾਂ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ ਹੈ, ਮੇਰੀ ਕਦੋਂ ਸੁਣੀ ਜਾਊ? ਐ ਨਹੀਂ ਵੀ ਰੋਟੀ ਰੋਟੀ ਪੁੱਛ ਲਾਂ ਬੰਦੇ ਨੂੰ, ਭੁੱਖ ਲੱਗ ਰਹੀ ਹੋਊਗੀ ਰੋਟੀ ਖਾ ਲਾ, ਪਤਾ ਨਹੀਂ ਕਿੱਧਰ ਫਿਰੀ ਜਾਂਦੀ। ਇਹ ਤੂੰ ਕਿੱਧਰ ਚੱਕ ਲੈ ਝੋਲਾ?
ਮੇਰੇ ਪੇਕੇ ਜਾ ਕੇ ਆਨੀ ਆ, ਸੌ ਕੰਮ ਹੁੰਦਾ ਬੰਦੇ ਨੂੰ, ਟੋਕਣਾ ਜ਼ਰੂਰੀ ਆ।
ਇਹ ਸੌ ਕੰਮ ਤੈਨੂੰ ਹਫ਼ਤੇ 'ਚ ਤਿੰਨ ਵਾਰੀ ਪੱਕਾ ਹੀ ਹੁੰਦਾ। ਕਮਾਲ ਹੋ ਰਹੀ ਹੈ ਤੇਰੇ ਲਈ, ਚੱਕ ਲਿਆ ਬੈਗ ਭਰ ਲਿਆ ਜਿਵੇਂ ਤਿੰਨ ਮਹੀਨੇ ਲਾ ਕੇ ਆਊਗੀ ਉੱਥੇ। ਲੈ
ਤਿੰਨ ਮਹੀਨੇ ਤਾਂ ਮੈਂ ਕੋਈ ਨਹੀਂ ਲਾ ਕੇ ਆਂਦੀ, ਇਹ ਨਹੀਂ ਪਤਾ ਮੈਂ ਹੱਥ ਨਹੀਂ ਮੁੜਿਆ ਵਾਂ, ਨਹੀਂ ਸਵੇਰੇ ਦਾ ਪੱਕਾ ਆਜੂ। ਆ ਤਾਂ ਮੇਰੀ ਭਾਬੀ ਦੇ ਦੋ ਸੂਟ ਐ।
ਲੈ ਕਮਾਲ ਹੋ ਰਹੀ ਆ, ਸੌ ਲੱਗੇ ਤੇਰਾ ਆਧਾਰ ਕਾਰਡ ਪਾੜਨਾ ਪਊ ਮੈਨੂੰ, ਗੱਲ ਨਹੀਂ ਬਾਤ ਨਹੀਂ, ਤੂੰ ਫੇਰ ਟਿਕੇਂਗੀ ਉਹਨਾਂ ਟਾਈਮ ਹਟਦੀ ਨਹੀਂ ਹੈ।
ਅੱਛਾ
ਚੁੰਨੀ ਰਗਾਉਣ ਮਰੇਲਕੋਟ ਲੈ ਲੈ, ਚੁੰਨੀ ਰਗਾਉਣ ਰਗਾਉਣ ਕੌਣ ਜਾਂਦਾ ਨਾ ਮਰੇਲਕੋਟ ਲੈ, ਮੈਨੂੰ ਦੱਸੀ।
ਚੱਲ ਇੰਨਾ ਕਾਹਨੂੰ ਬੋਲਦਾ ਹੁੰਨਾ, ਐਂ ਕਰੀ ਗੱਲ ਸੁਣ, ਮੇਰੇ ਪੇਕਿਆਂ ਵਾਲੀ ਜਿਹੜੀ ਮੱਝ ਆ ਨਾ, ਉਹਨੂੰ ਚੰਗੀ ਤਰ੍ਹਾਂ ਦਾਣਾ ਪਾ ਦੀ, ਨਾਲੇ ਗਰਮੀ ਬਹੁਤ ਆ, ਉਹਨੂੰ ਇੱਕ ਦੋ ਵਾਰੀ ਨਵਾ ਦੀ ਜਦ ਤੱਕ ਮੈਂ ਆਉਂਦੀ ਨਹੀਂ।
ਹਾਂ ਨਮਾਜ਼ ਦਾ ਨਾ ਸ਼ੈਂਪੂ ਕਿੱਥੇ ਧਰਿਆ ਉਹ ਲਾ ਦੂੰਗਾ, ਉਹ ਵੀ ਦੱਸ ਦੇ ਮੈਨੂੰ, ਬੁਰਸ਼ ਵੀ ਕਰਾ ਦੂੰਗਾ ਉਹਨੂੰ, ਹੋਰ ਦੱਸ ਦੇ ਕੱਪੜੇ ਪਾ ਦੇਣਾ ਉਹਦੇ ਹੈ, ਤੌਲੀਆ ਦੇ ਜਾਣ ਵਾਲੇ ਉਹਦੇ ਵਾਸਤੇ ਪਿੰਡਾ ਪੁੰਜ ਨੂੰ।
ਨਾਲੇ
ਆ ਕਮਾਲ ਹੋ ਰਹੀ ਹੈ, ਲੈ ਹੱਦ ਹੋ ਰਹੀ ਹੈ।
ਨਾਲੇ ਮੇਰੀ ਗੱਲ ਸੁਣ ਲਾ, ਉਹਨੂੰ ਚੰਗੀ ਤਰ੍ਹਾਂ ਨਵਾ ਕੇ ਧਲਾ ਕੇ ਐਨ ਪਿੰਡੇ ਤੇ ਕੱਪੜਾ ਮਾਰਦੀ। ਜੇ ਮੈਨੂੰ ਮਿੱਟੀ ਦਾ ਦਾਣਾ ਜਾਂ ਰੇਤੇ ਦਾ ਦਾਣਾ ਦਿਖ ਗਿਆ ਉਹਦੇ ਤੇ, ਫੇਰ ਮੈਂ ਦੇਖ ਲਾ ਤੈਨੂੰ, ਤੇਰੀ ਖੈਰ ਨਹੀਂ।
ਚੰਗਾ ਵਗ ਜਾ, ਚੰਗਾ ਵਗ ਜਾ, ਪਾ ਦੂੰਗਾ, ਤੂੰ ਵਗ ਜਾ, ਮੈਨੂੰ ਸੁੱਖ ਦਾ ਸਾਹ ਆ ਜਾਊਗਾ, ਦਸ ਵੀਹ ਮਿੰਟ ਵਗ ਜਾ ਬਸ।
ਨਾਲੇ ਜੇ ਗੋਹਾ ਗੁਹਾ ਕਰੂਗੀ ਨਾ, ਨਾਲ ਦੀ ਨਾਲ ਚੱਕ ਕੇ ਉੱਥੇ ਪੋਚਾ ਮਾਰਦੀ।
ਲੈ ਪੋਚਾ ਮਾਰਦੀ, ਕਾਹਤੋਂ ਮਾਰਦਾ ਪੋਚਾ, ਕੀ ਗੱਲ ਆ? ਹਾਂ ਹੱਦ ਹੋ ਰਹੀ ਆ, ਪੋਚਾ ਮਾਰਦੀ, ਤੂੰ ਜਮੀ ਕਮਾਲ ਕਰੀ ਜਾਨੀ ਐ।
ਨਾਲੇ ਆਪਦੀ ਮੈਂਸ ਨੂੰ ਪਰੇ ਰੱਖੀ, ਉਹ ਸਾਰਾ ਚਾਰਾ ਖਾ ਜਾਂਦੀ ਉਹਦਾ।
ਓਏ ਓਏ ਮੇਰੇ ਰੱਬਾ, ਆਪਦੀ ਤੇਰੀ ਮੈਸ ਕੀ ਹੁੰਦੀ ਆ? ਮੈਸਾਂ ਤਾਂ ਮੈਸਾਂ ਹੁੰਦੀਆਂ ਨੇ, ਤੇਰੇ ਦਿਮਾਗ ਨੂੰ ਕੀ ਹੋ ਰਿਹਾ ਨੀ?
ਚੱਲ ਮੈਨੂੰ ਨਹੀਂ ਪਤਾ, ਆਪਦੇ ਚੋਣੇ ਨੂੰ ਪਰੇ ਰੱਖੀ ਉਹ ਤੋਂ।
ਆਏ ਓਏ ਮੇਰਾ ਚੰਗਾ ਭੱਗ ਜਾ, ਜਾ ਭੱਗ ਜਾ ਚੰਗਾ। ਆ ਬੰਨੇ ਤੇਰੇ ਮੂਹਰੇ ਡੂੜ ਹੱਥ, ਮੈਥੋਂ ਤਾਂ ਗਲਤੀ ਹੋ ਗਈ। ਕੀ ਮੇਰਾ ਯਾਰ ਮੈਸ ਮੈਸ ਲਾ ਰੱਖੀ ਆ, ਹੁਣ ਹੱਥ ਨਹੀਂ ਮੁੜੂਗੀ ਕੱਲ ਨੂੰ ਜਾਂ ਹੱਥ ਨਹੀਂ ਮੁੜੂਗੀ। ਹਾਂ ਓਏ ਵਾਹ ਓਏ ਰੱਬਾ, ਵਾਹ ਓਏ ਰੱਬਾ, ਤੇ ਤਾਂ ਬਾਲੀ ਨੇੜੇ ਹੋ ਕੇ ਸੁਣ ਲਈ। ਮੈਨੂੰ ਲੱਗਦਾ ਮੇਰੀ ਜੀਭ ਤੇ ਸਰਸਵਤੀ ਮਾਤਾ ਬੈਠੀ ਤੀ।
ਦੇਖ ਲੈ ਭਾਈ, ਤੇਰੇ ਸਾਹਮਣੇ ਹੀ ਆ ਜਿਹੜਾ ਕੁਛ ਹੈਗਾ ਹੈ।
ਹਾਂ ਬਈ, ਕੀ ਮੁੱਲ ਹੈ ਬਈ ਇਹਦਾ?
ਮੁੱਲ ਮੁੱਲ ਤਾਂ ਇਹਦਾ ਬਾਈ ਐ ਲਾ ਲੈ ਵੀ ਤੂੰ ਸੱਤਰ ਹਜ਼ਾਰ ਤੋਂ ਘੱਟ ਨਹੀਂ ਇੱਕ ਰੁਪਈਆ ਵੀ।
ਹੂੰ
ਠੀਕ ਹੈ, ਸੌ ਦੋ ਸੌ ਹੋ ਜਾਂਦਾ ਮਾੜਾ ਮੋਟਾ ਤੈਨੂੰ ਦੇ ਦਾਂਗੇ ਸ਼ਗਨ ਦਾ, ਪਰ ਮੁੱਲ ਤਾਂ ਸੱਤਰ ਹੀ ਪਾਇਆ ਆਪਾਂ ਨੇ ਤਾਂ।
ਦੇਖ ਬਾਈ, ਮੈਂ ਇਸ ਤਾਂ ਤੇਰੀ ਸੋਹਣੀ ਹੈ ਖਰ।
ਮੈਂ ਇਸ ਤਾਂ ਯਾਰ ਪੂਰਾ ਬੀਕਾਨੇਰੋਂ ਆਈ ਹੋਈ ਹੈ ਮੈਂ ਇਸ ਤਾਂ ਬਹੁਤ ਇਹ ਤਾਂ ਦੇਖ ਤਾਂ ਤੂੰ।
ਹਾਂ, ਇਹ ਚ ਤਾਂ ਕੋਈ ਸ਼ੱਕ ਨਹੀਂ, ਪਿੰਡਾ ਸੋਹਣਾ ਹੈ ਨਾ, ਐ ਨੈਣ ਨਕਸ਼। ਇੱਕ ਇੱਕ ਗੱਲ ਹੈ ਬਾਈ, ਇਹਦਾ ਯਾਰ ਸਿੰਗ ਟੁੱਟਿਆ ਹੋਇਆ।
ਹਾਂ ਹਾਂ ਹਾਂ। ਓਏ ਸਿੰਗ ਟੁੱਟਿਆ ਹੋਇਆ ਤੈਂ ਕਿਹੜਾ ਤੋਂ ਕੰਧਾਂ 'ਚ ਗਲੀਆਂ ਕਰਾਉਣੀਆਂ ਨੇ ਯਾਰ? ਸਿੰਗ ਟੁੱਟਿਆ ਹੋਇਆ ਤੈਨੂੰ ਕੀ ਚੱਕਰ ਹੈ ਬਾਈ? ਸਿੰਗ ਨਾਲ ਕੀ ਮਤਲਬ ਇਹ ਚੀਜ਼ ਦਾ? ਮੈਂ ਇਸ ਤਾਂ ਦੇਖ ਤੂੰ।
ਮੈਂ ਇਸ ਤੱਕ ਠੀਕ ਹੈ।
ਹਾਂ
ਇੱਕ ਹੋਰ ਹੈ, ਉਹ ਯਾਰ ਇਹਦੀ ਅੱਖ ਵੀ ਛੋਟੀ ਹੈ ਇੱਕ।
ਹਾਂ। ਓਏ ਅੱਖ ਅੱਖ ਛੋਟੀ ਐ ਤੂੰ ਯਾਰ ਗਾਹਾਂ ਦੀ ਮੁੰਡੇ ਵਾਲਾ ਵੀ ਕੁੜੀ ਨੂੰ ਦੇਖਣਾ, ਇਹਨੂੰ ਕਹੀ ਜਾਂਦਾ ਅੱਖ ਛੋਟੀ ਐ, ਇਹਦੇ ਬੁੱਲਾ ਇਹਨੇ ਨੱਕ ਐ। ਮੇਰੀ ਗੱਲ ਸੁਣ ਲੈ ਯਾਰ, ਇਹ ਤਾਂ ਲੈਣੀ ਆ ਮੈਂ ਇਸ ਲੈ ਲਾ, ਨਹੀਂ ਇੱਥੋਂ ਤੁਰਦਾ ਲੱਗ। ਕਮਾਲ ਹੋ ਰਹੀ ਆ ਯਾਰ, ਤੂੰ ਵਪਾਰੀਆਂ ਦੀਆਂ ਗੱਲਾਂ ਕਰ ਬਾਈ, ਇਹ ਕਿਹੜੀਆਂ ਗੱਲਾਂ ਤੂੰ ਤਾਂ ਉਹ ਲੱਗ ਰਿਹਾ ਕਰਨ।
ਉਹ ਉਹ ਬਾਈ ਐ ਨਹੀਂ ਹੈਗਾ ਗੱਲ।
ਹਾਂ
ਹੁਣ ਜਦੋਂ ਗਾਹਾਂ ਮੈਂਸ ਵੇਚਣੀ ਹੈ ਅੱਜ ਕੱਲ, ਅਗਲਾ ਬਾਈ ਸੁਨੱਖਾਪਣ ਦੇਖਦਾ ਹੀ, ਮੈਂਸ ਚ ਸੁਨੱਖਾਪਣ ਵੀ ਹੈਗਾ ਕਿ ਨਾ।
ਯਾਰ, ਸੁਨੱਖਾ ਬਣਦਾ ਕੀ ਮਤਲਬ? ਤੈਨੂੰ ਦੁੱਧ ਤੱਕ ਮਤਲਬ ਹੋਣਾ ਚਾਹੀਦਾ ਯਾਰ, ਤੈਂ ਦੁੱਧ ਵੇਚਣਾ ਤਾਂ ਦੁੱਧ ਹੈ ਤੈਂ ਯਾਰ, ਅੱਖਾਂ ਨੂੰ ਤਾਂ ਰਿਸ਼ਤਾ ਲੈਣਾ ਦਾ।
ਚੱਲ ਯਾਰ ਬਾਈ, ਤੂੰ ਤਾਂ ਬਾਹਲਾ ਬੋਲਦਾ। ਚੱਲ ਐਂ ਦੱਸ, ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ?
ਦੁੱਧ
ਹਾਂ ਹਾਂ ਦੁੱਧ
ਦੁੱਧ ਤਾਂ ਯਾਰ ਇਹ ਦਿੰਦੀ ਨਹੀਂ,
ਹੈ।
ਦੁੱਧ ਤਾਂ ਇਹ ਦਿੰਦੀ ਨਹੀਂ।
ਅੱਛਾ, ਦੁੱਧ ਇਹ ਦਿੰਦੀ ਨਹੀਂ।
ਹਾਂ ਤਾਂ ਹੀ ਵੇਚਦੇ ਆ, ਦੁੱਧ ਨਹੀਂ।
ਰੁਪਈਆ ਤੂੰ ਸੱਤਰ ਹਜ਼ਾਰ ਮੰਗੀ ਜਾਂਦਾ। ਓਏ ਖਸਮਾ, ਮੋਰਾ ਨਸਲ ਦੀ ਹੈ।
ਉਹ ਯਾਰ
ਹੈ ਤੂੰ ਤਾਂ ਯਾਰ ਜਮੀ ਐਣਾ ਫੰਡਰ ਝੱਟੀ।
ਨਸਲ ਦਾ ਥੋੜੀ ਹੁੰਦਾ ਬਾਈ।
ਹੈਲੋ ਬਾਈ, ਕੱਟੇ ਵਾਲਿਆਂ ਨੂੰ ਵੇਚਦੇ ਉਹੀ ਯਾਰ, ਸੌ ਰੁਪਈਏ ਦਾ ਤੇਲ ਮਚਾਤਾ ਯਾਰ ਪਿੰਡੋਂ।
ਕਾਹਤੋਂ ਕੱਟੇ ਬਾਈ, ਕਾਹਤੋਂ ਵੇਚਦੇ ਕੱਟਿਆਂ ਨੂੰ? ਕਮਾਲ ਤੂੰ ਮੈਂ ਇਸ ਤਾਂ ਦੇਖ ਯਾਰ, ਟਾਈਮ ਕਿੰਨਾ ਹੋ ਗਿਆ ਮਾੜਾ ਯਾਰ, ਮਾੜਾ ਟਾਈਮ ਦੱਸੀ ਕਿੰਨਾ ਹੋ ਗਿਆ ਯਾਰ ਮਾੜਾ ਛੇਤੀ। ਪਤਾ ਕੀ ਆ, ਮੈਨੂੰ ਹੈਗਾ ਕਾਹਲੀ, ਮੈਂ ਡਾਕਟਰ ਦੇ।
ਟਾਈਮ ਤਾਂ ਇੱਕ ਵੱਜ ਗਿਆ।
ਇੱਕ ਵੱਜ ਗਿਆ ਬਾਈ। ਮੇਰੀ ਗੱਲ ਸੁਣ ਯਾਰ, ਤੂੰ ਚੱਲ ਐ ਕਰ, ਸੱਠ ਦੀ ਲੈ ਜਾ ਬਸ, ਐ ਤੂੰ ਬਈ ਤੂੰ ਇੱਕ ਰੁਪਿਆ ਘੱਟ ਨਹੀਂ ਬਾਈ, ਇਹ ਲਾਸਟ ਹੈ।
ਓਏ ਬਾਈ, ਉਹ ਮੇਰੀ ਗੱਲ ਤਾਂ ਸੁਣ ਲੈ, ਤੂੰ ਮੈਨੂੰ ਐਂ ਦੱਸ ਵੀ ਮੈਂ ਇਹ ਨਚਾਉਣੀ ਹੈ ਖੜਾ ਕੇ ਘਰੇ ਹੈ?
ਹਾਂ ਉਹ ਨਾਲੇ ਤਾਂ ਕਹਿੰਦਾ
ਕੀ ਕਰਨਾ? ਦੁੱਧ ਇਹਦੇ ਨਹੀਂ ਬਾਈ, ਸਿੰਗ ਇਹਦਾ ਟੁੱਟਿਆ, ਇੱਕ ਅੱਖ ਇਹਦੀ ਛੋਟੀ ਹੈ। ਹੈ ਹੁਣ ਤਾਂ ਮੈਨੂੰ ਖਾਸੇ ਨੂੰ ਪੂੰਛ ਇਹਦੀ ਛੋਟੀ ਹੈ।
ਉਹ ਪੂਛ ਨੂੰ ਤਾਂ ਇਹ ਤਾਂ ਪੱਖੀ ਚਲਾਉਣੀ ਦੀ ਬਾਈ ਯਾਰ, ਕਮਾਲ ਕਰੀ ਜਾਂਦਾ, ਤੈਨੂੰ ਪੂਛ ਤੱਕ ਕੀ ਮਤਲਬ ਯਾਰ, ਤੈਨੂੰ ਤਾਂ ਦੁੱਧ ਤੱਕ ਮਤਲਬ ਹੋਣਾ ਚਾਹੀਦਾ
ਓ ਯਾਰ ਬਾਈ ਬਸ ਰਹਿਣ ਦੇ। ਮੇਰੀ ਗੱਲ ਸੁਣ ਬਾਈ, ਸੌ ਰੁਪਏ ਦਾ ਤੇਲ ਮੱਚਿਆ, ਪੰਜਾਹ ਰੁਪਏ ਫੜਾ ਦੇ, ਮੈਂ ਤਾਂ ਐਂ ਜਾਣਾ।
ਬਾਈ। ਚੱਲ ਐਂ ਕਰ, ਚੱਲ ਕਾਹਨੂੰ ਤੂੰ ਉਹ ਕਰਦਾ, ਮੜਾ ਟਾਈਮ ਜ਼ਿਆਦੇ ਹੋ ਰਿਹਾ, ਪੰਜਾਹ ਹਜ਼ਾਰ ਦੀ ਚੱਕ ਯਾਰ ਬਾਈ, ਇੱਕ ਰੁਪਿਆ ਘੱਟ ਨਹੀਂ ਨਾ।
ਓ ਬਾਈ, ਓ ਬਾਈ ਬਣ ਕੇ ਸੌਂ ਲੱਗੇ, ਮੈਨੂੰ ਤਾਂ ਨਾ ਹਾਸੀ ਆਉਂਦੀ ਹੈ ਤੇਰੀਆਂ ਗੱਲਾਂ ਤੇ ਬਾਈ। ਤੈਨੂੰ ਯਾਰ ਕਿਹਨੇ, ਤੂੰ ਬਾਈ ਬਣ ਕੇ ਆਸ ਗਵਾਂਢ ਚ ਐਂ ਤਾਂ ਪੁੱਛ ਲੈਂਦਾ ਵੀ ਬਾਈ ਆਪਣੀ ਮੈਂਸ ਦਾ ਮੁੱਲ ਕੱਢਣਾ ਆਪਾਂ ਕਿੰਨੇ ਦੇ ਕਿੰਨੇ, ਕਿੰਨਾ ਮੁੱਲ ਕੱਢੀਏ।
ਕੀ ਗੱਲ ਹੋ ਗਈ ਬਾਈ? ਦੇਖ ਤਾਂ ਲੈ ਕਿੰਨੀ ਮੋਟੀ ਐ
ਓਏ ਯਾਰਾ, ਓਏ
ਤੂੰ, ਤੂੰ ਦੇਖ ਤਾਂ ਕਿੰਨੀ ਭਾਰੀ ਐ ਯਾਰ ਵਿਚਾਰੀ ਐ ਪਈ ਐ, ਦੇਖ ਹੈ।
ਓਏ ਓ ਬਾਈ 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 ਕੋਈ ਸਿਆਣਾ ਬਾਈ, ਕੋਈ ਬਾਈ ਬਾਈ ਕੋਈ ਸਿਆਣਾ ਬੰਦਾ ਘਰੋਂ ਬੁਲਾਈ ਮਾੜਾ ਜਿਹਾ, ਉਹਦੇ ਨਾਲ ਗੱਲ ਕਰਦੇ।
ਇਹ ਤਾਂ ਮੇਲਿਆਂ ਤੇ ਲਿਜਾਣ ਦੀ ਸਲਾਹ ਦੀ ਮੇਰੀ ਵੀ ਮੇਲਿਆਂ ਤੇ ਲਿਜਾਇਆ ਕਰੂੰ। ਉਹ ਚੱਲ ਮੈਂ ਸਿਆਣਾ ਬੰਦਾ ਕਰੇ, ਮੇਰੀ ਗੱਲ ਸੁਣ, ਚੱਲ ਐ ਕਰ ਤੂੰ ਚਾਲੀ ਦੀ ਚੱਕ, ਇਦੋਂ ਇੱਕ ਰੁਪਿਆ ਘੱਟ ਨਹੀਂ ਹੈ।
ਓ ਬਾਈ ਯਾਰ ਮੈਨੂੰ ਐਂ ਤਾਂ ਦੱਸ ਦੇ ਵੀ ਬਾਈ ਤੂੰ ਆਪਦੇ ਆਪ ਨੂੰ ਸਮਝ ਕੀ ਰੱਖਿਆ ਨਾਲੇ ਤੇਰੀ ਮੈਂਸ ਨੂੰ।
ਤੂੰ ਕਿੰਨੇ ਦੀ ਲੈਣੀ ਆ ਯਾਰ, ਤੂੰ ਦੱਸ ਕਿੰਨੇ ਦੀ ਲਏਗਾ?
ਬਾਈ ਮੈਂ ਤਾਂ ਨਾ, ਮੇਰੀ ਗੱਲ ਸੁਣ ਬਾਈ,
ਹਾਂ
ਇਹਨੂੰ ਨਾ ਸਾਲ ਭਰ ਤਾਂ ਪਾਉਣਾ ਪਊ ਨੀਰਾ ਪਹਿਲਾਂ।
ਓਏ ਨੀਰਾ ਪਾਉਣਾ ਪਊ ਪੈ।
ਹਲੇ ਤਾਂ ਬਾਈ ਇਹ ਕੱਟੀ ਆ ਯਾਰ।
ਓ ਯਾਰ ਕੱਟੀ ਆ, ਕਮਾਲ ਹੋ ਰਹੀ ਆ ਯਾਰ, ਹਜੇ ਭੈਣ ਦੇ ਖਸਮ ਦੀ ਕਸਰੇ ਰਹਿ ਗਈ ਯਾਰ। ਮੇਰੇ ਵਾਲੀ ਬਹੂ ਤੈਨੂੰ ਠੂ ਹਰਾ, ਠੂ ਸੰਨੀ, ਠੂ ਤੂੜੀ, ਉਹਨੂੰ ਆ ਠੂ ਆਪਣਾ ਦਾਣਾ, ਠੂ ਫੀਡ ਫੀਡ ਲੈ ਫੀਡ ਦਾਣਾ ਯਾਰ। ਜਦੋਂ ਇਹ ਦੁੱਧ ਹੀ ਨਹੀਂ ਦਿੰਦੀ ਨੂੰ ਕਾਹਤੋਂ ਦਾਣਾ ਕਾਹਤੋਂ ਫੀਡ ਪਾਉਂਦੀ ਆ, ਮੈਂ ਤਾਂ ਨਹੀਂ ਸਮਝਦੀ। ਇਹਦੇ ਤੂੰ ਕਹਿੰਦਾ ਕੱਟੀ ਰਹਿ ਗਈ, ਕਮਾਲ ਹੋਈ ਆ ਬਾਈ ਯਾਰ ਤੁਹਾਡੇ ਵਾਲੀ।
ਬਾਈ
ਬਾਈ ਫੜ ਕੇ ਇਹਨੂੰ ਲੈ ਜਾ ਯਾਰ, ਮੈਂ ਤਾਂ ਬਾਹਲਾ ਦੁਖੀ
ਓਏ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ ਤੂੰ, ਮੇਰੀ ਗੱਲ ਸੁਣ ਤੂੰ, ਮੇਰੀ ਹੁਣ ਧਿਆਨ ਨਾਲ ਗੱਲ ਸੁਣੀ।
ਆ
ਪਤਾ ਨਹੀਂ ਤਾਂ ਬਾਈ ਬਣ ਕੇ ਤੇਰਾ ਦਿਮਾਗ ਛੋਟੇ ਜਵਾਕਾਂ ਵਰਗਾ। ਮੇਰੀ ਗੱਲ ਸੁਣ, ਇਹ ਦੁੱਧ ਨਹੀਂ ਦਿੰਦੀ ਬਾਈ, ਠੀਕ ਹੈ? ਪਹਿਲਾ ਕੰਮ ਤਾਂ ਇਹ ਹੈ। ਤੂੰ ਪਹਿਲਾਂ ਮੈਨੂੰ ਐਂ ਦੱਸ ਵੀ ਫਿਰ ਨੀਰਾ ਪਾਏ ਦਾ ਫਾਇਦਾ ਕੀ ਹੈ ਬਾਈ? ਹਲੇ ਕੱਟੀ ਹੈ ਜਦੋਂ ਇਹ ਦੁੱਧ ਮੈਂ ਇਸ ਦਾ
ਬਾਈ। ਇਹ ਤੂੰ ਮੈਨੂੰ ਨਾ ਸਮਝਾ ਵੀ ਕੀ ਫਾਇਦਾ ਇਹ, ਮੇਰੀ ਘਰ ਵਾਲੀ ਨੂੰ ਪਤਾ ਨਹੀਂ ਕੌਣ ਸਮਝਾਵੇ, ਉਹ ਨਹੀਂ ਸਮਝਦੀ ਬਾਈ, ਉਹ ਉਹਦੇ ਪੇਕਿਆਂ ਤੋਂ ਆਈ ਹੋਈ ਆ ਯਾਰ। ਤੂੰ ਉਹ ਤਾਂ ਛੱਡ ਯਾਰ, ਤੈਨੂੰ ਇਹ ਚੀਜ਼ ਤਾਂ ਕੋਈ ਮਤਲਬ ਨਹੀਂ। ਤੂੰ ਕਿੰਨੇ ਦੀ ਲੈਣੀ ਤੂੰ ਲਾਸਟ ਦੱਸ ਦੇ ਤੂੰ ਯਾਰ, ਟਾਈਮ ਉੱਤੋਂ ਦੀ ਹੋ ਰਿਹਾ, ਜਮੀ ਲਾਸਟ ਦੱਸ ਦੇ ਬਾਈ।
ਜਮੀ ਲਾਸਟ।
ਇਹਨੂੰ ਲੈ ਜਾ ਬਸ, ਲੈ ਜਾ, ਕਿੰਨੇ ਦੀ ਲੈ ਜਾਏਗਾ ਇਹ ਦੱਸ ਦੇ।
ਖੜ ਜਾ ਇੱਕ ਮਿੰਟ ਭਰਾ, ਹੁਣ
ਓਏ ਯਾਰ
ਐਂ ਕਰ, ਨਾ ਤੇਰੀ ਨਾ ਮੇਰੀ, ਠੀਕ ਹੈ? ਪੰਜ ਹਜ਼ਾਰ
ਪੰਜ ਹਜ਼ਾਰ ਯਾਰ, ਯਾਰ ਘੱਟੋ ਘੱਟ ਇਹਨੂੰ ਵੀਹ ਹਜ਼ਾਰ ਦਾ ਤਾਂ ਮਹੀਨੇ 'ਚ ਸਮਾਨ ਪਾ ਦਾਨੇ ਅਸੀਂ ਯਾਰ, ਤੂੰ ਪੰਜ ਹਜ਼ਾਰ ਮਾੜਾ ਮੋਟਾ ਤਾਂ ਕਰ ਲੈ ਯਾਰ।
ਬਾਈ ਫਿਰ ਉਹ ਤਾਂ ਤੁਹਾਡਾ ਦਿਮਾਗ ਹੈ, ਬੌਲੇ ਤੁਸੀਂ ਹੋ ਬਾਈ, ਮੈਂ ਨਹੀਂ ਹੈਗਾ।
ਚੱਲ ਐ ਕਰ ਯਾਰ,
ਮੈਂ ਤਾਂ ਬਾਈ ਡੰਗਰ, ਮੈਂ ਤਾਂ ਡੰਗਰ ਬਾਈ ਮਾਲ ਮੁੱਲ ਲੈਣਾ ਯਾਰ, ਮੈਂ ਕਹਾਂ ਵੀ ਵੇਚਣੀ ਹੈ।
ਚੱਲ ਤੂੰ ਐ ਕਰਨਾ, ਤੇਰੀ ਨਾ ਮੇਰੀ ਦਸ ਹਜ਼ਾਰ ਦੀ ਲੈ ਜਾ।
ਨਾ ਬਾਈ ਬੋਲਾ ਯਾਰ, ਨਾ ਯਾਰ ਰਹਿਣ ਨਾ ਨਾ।
ਚੱਲ ਚੰਗਾ ਪੰਜ ਦੇ, ਚੰਗਾ ਪੰਜੇ ਦੇ ਦੇ ਬਾਈ, ਲੈ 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 ਯਾਰ, ਤੂੰ ਪੰਜ ਦੇ ਦੇ ਮੈਨੂੰ, ਜਾ ਲੈ ਜਾ ਬਸ ਬਸ ਪੰਜ। ਉਹ ਲੈ ਜਾ ਯਾਰ, ਦੇਖੀ ਕੀ ਇਹਨਾਂ ਨੂੰ ਤੂੰ ਲਿਜਾਣ ਦੀ ਕਰ ਯਾਰ।
ਓਏ ਮੇਰੀ ਗੱਲ ਤਾਂ ਸੁਣ ਲੈ ਯਾਰ, ਪਤਾ ਨਹੀਂ, ਮੇਰੀ ਗੱਲ ਤਾਂ ਸੁਣ ਲੈ।
ਹਾਂ
ਓਏ ਨਾ ਬਾਈ ਰਹਿਣ ਦੇ ਸੱਚ ਨਾ, ਇਹ ਕੀ ਪਤਾ ਬਾਈ ਚੋਰੀ ਦੀ ਹੋਵੇ।
ਕੀ ਕੀ ਹੋ ਗਿਆ? ਉਹ ਯਾਰ ਕਮਾਲ ਹੋ ਰਿਹਾ, ਘਰੋਂ ਲੈ ਕੇ ਜਾਣਾ ਤੂੰ, ਘਰੇ ਆ ਜੀ ਜਦੋਂ ਮਰਜੀ ਯਾਰ, ਪੈਸੇ ਫੇਰ ਦੇ ਜੀ, ਕੱਲ ਨੂੰ ਦੇ ਜੀ, ਬਸ ਪਤਾ ਕਰ ਲਈ।
ਹੂੰ ਐਂ ਕਰ, ਐਂ ਕਰ, ਖੜੀ ਖੜੀ ਮਾੜਾ ਜਿਹਾ, ਖੜੀ ਖੜ ਮਾੜਾ ਜਿਹਾ, ਮੈਂ ਇਸ ਨਾਲ ਫੋਟੋ ਖਿੱਚੂਗਾ।
ਉਹ ਫੋਟੋ ਖਿੱਚ ਲੈ, ਕੋਈ ਚੱਕਰ ਨਹੀਂ, ਲੈ ਖਿੱਚ ਲੈ ਫੋਟੋ, ਇਹ ਲੈ ਇੱਧਰ।
ਹੂੰ
ਓਏ ਉਰਾ ਫੋਟੋ ਖਿਚਾ ਲੈ ਇੱਧਰ ਕੀ, ਲੈ ਸਮਾਈਲ ਚੱਕ।
ਇਹ ਚੱਲ ਮੇਰੀ ਗੱਲ ਸੁਣ ਲੈ ਬਾਈ, ਇਹ ਮੈਂ ਫੋਟੋ ਤਾਂ ਖਿੱਚੀ ਐ ਵੀ ਕੱਲ ਨੂੰ ਇਹ ਨਾ ਹੋਵੇ ਵੀ ਮੈਂ ਇਸ ਚੋਰੀ ਦੀ ਨਿਕਲਿਆ ਵੀ।
ਠੀਕ ਆ ਬਾਈ, ਜਦੋਂ ਮਰਜੀ। ਹਾਂ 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 ਬਸ ਠੀਕ ਹੈ।
ਲੈ ਐਂ ਕਹਦੇ ਵੀ ਵਾਧਾ ਕਰੇ।
ਉਹ ਬਾਤ ਹੀ ਬਾਤ ਹੈ ਭਰਾਵਾ, ਇਹਨੂੰ ਲੈ ਜਾ ਤੂੰ ਬਾਈ ਬਣ ਕੇ, ਜਾ ਲੈ ਜਾ, ਚੱਲ ਭੱਜ ਭੱਜ ਜਾ ਵਗ ਜਾ।
ਲੈ ਆ ਜਾ।
ਆਏ ਮੇਰੇ ਰੱਬਾ, ਸ਼ੁਕਰ ਹੈ ਸ਼ੁਕਰ ਹੈ। ਹੋ ਹੋ ਅੱਜ ਮੇਰੇ ਮਨ ਤੋਂ ਭਾਰ ਉਤਰ ਗਿਆ, ਘੱਟੋ ਘੱਟ ਪੈਸੇ ਤਾਂ ਬਚਣਗੇ। ਤੂੰ ਕਿਉਂ ਰਿੰਗਦੀ ਐ? ਤੈਨੂੰ ਤਾਂ ਹੁਣ ਮਾੜਾ ਮੋਟਾ ਪੈ ਜਾ ਕਰੂ ਦਾਣਾ, ਨਹੀਂ ਤੇਰੀ ਵੀ ਕੋਈ ਮੇਰੇ ਵਾਂਗੂ ਇੱਜ਼ਤ ਨਹੀਂ ਤੀ।
ਹਾਏ, ਪਤਾ ਨਹੀਂ ਵਿਚਾਰੀ ਨੂੰ ਹਰਾ ਪਾਇਆ ਹੂਕ ਨਾ। ਆ ਕੀ, ਮੇਰੇ ਪੇਕਿਆਂ ਵਾਲੀ ਮੱਝ ਕਿੱਥੇ ਗਈ? ਐਨਾ ਹਰਾ, ਬਾਕੀ ਤਾਂ ਸਾਰੀਆਂ ਖੜੀਆਂ ਨੇ, ਮੇਰੇ ਪੇਕਿਆਂ ਵਾਲੀ ਮੱਝ। ਵੇ ਗੱਲ ਸੁਣਦੇ ਹੋ? ਮੈਂ ਕਿਹਾ ਮੱਝ ਕਿੱਥੇ ਆ?
ਹੈ ਲੈ ਨਾ, ਮੇਰੇ ਪੇਕਿਆਂ ਵਾਲੀ ਮੱਝ ਕਿੱਥੇ ਆ?
ਮੈਨੂੰ ਲੱਗਦਾ ਛਿੜ ਗਿਆ ਸਿਆਪਾ। ਹਾਂ- ਹਾਂਜੀ, ਕੀ ਹੋ ਗਿਆ?
ਆ ਮੇਰੇ ਪੇਕਿਆਂ ਵਾਲੀ ਮੱਝ ਨਹੀਂ ਦਿਖਦੀ, ਕਿੱਥੇ ਗਈ?
ਪੇਕੇ ਵਾਲੀ ਮੱਝ ਤਾਂ ਉਹ ਹੋ ਗਿਆ ਤੀ, ਉਹਨੂੰ ਮਰ ਗਈ ਤੀ, ਤਾਂ ਮਰ ਗਈ ਵਿਚਾਰੀ, ਤਾਂ ਮੈਂ ਹੱਡਾ ਰੋੜੀ ਚ ਚਕਾਤੀ, ਪਤਾ ਨਹੀਂ ਕੀ ਚੱਕਰ ਪੈ ਗਿਆ।
ਹੈ ਕੀ ਕਿਹਾ?
ਹੂੰ
ਕਿੱਥੇ ਆ ਮੇਰੀ ਮੱਝ?
ਮੱਝ ਤਾਂ ਤੇਰੀ ਵਿਚਾਰੀ ਮਰ ਗਈ, ਹੁਣ ਤਾਂ ਉੱਤੇ ਪਹੁੰਚ ਗਈ ਹੋਣੀ, ਜਮਰਾਜ ਕੋਲੇ ਲੱਗ ਰਹੀ ਹੋਣੀ ਲੇਖੇ ਦੇਣ। ਉਹ ਤਾਂ ਵਿਚਾਰੀ ਮਰ ਗਈ, ਮੈਂ ਹੱਡਾ ਰੋੜੀ ਵਾਲ ਨੂੰ ਚਕਾਤੀ, ਵਿਚਾਰੀ ਰਿੰਗ ਰਿੰਗ ਕੇ। ਹਾਏ ਓਏ ਆ ਮੇਰਾ ਰੱਬਾ। ਜਾਨ ਵਾਲਿਆਂ ਦੇ ਜਾਨ ਵਾਲਿਆਂ ਦੇ ਕਿਹੜਾ ਜਾਨ ਵਾਲਿਆਂ ਦੇ ਕਿਹੜਾ ਨਾਲ ਜਾਇਆ ਜਾਂਦਾ।
ਹਾਏ ਵੇ ਮੇਰੀ ਮੱਝ।
ਤੂੰ ਦਿਲ ਨਾ ਛੋਟਾ ਕਰ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਹੋਰ ਲਿਆਵਾਂਗੇ।
ਵੇ ਤੂੰ ਮੇਰੇ ਪੇਕਿਆਂ ਦੀ ਮੱਝ ਮਾਰਤੀ, ਤੇਰੀਆਂ ਮੱਝਾਂ ਕਾਹਤੋਂ ਨਹੀਂ ਮਰੀਆਂ?
ਮੈਂ ਇਹ ਮੈਂ ਕਾਹਨੂੰ ਮਾਰੀ ਐ, ਮੈਨੂੰ ਕੀ ਲੋੜ ਆ ਮਾਰਨ ਦੀ? ਇਹ ਤਾਂ ਪਤਾ ਨਹੀਂ ਕੀ ਹੋ ਗਿਆ, ਇਹਦਾ ਗਲ ਗੋਲ ਘੁੱਟ ਗਿਆ ਮੈਨੂੰ ਲੱਗਦਾ ਤਾਂ ਮਰ ਗਈ। ਚੱਲ ਕੋਈ ਨੀ, ਤੂੰ ਦਿਲ ਨਾ ਛੋਟਾ ਕਰ, ਹੋਰ ਲਿਆਵਾਂਗੇ ਆਪਾਂ, ਚੰਗਾ।
ਐ ਕਿਵੇਂ ਮਰ ਗਈ ਮੇਰੀ ਮੱਝ?
ਮੈਨੂੰ ਤਾਂ ਬੜਾ ਦੁੱਖ ਹੈ।
ਆ ਮੱਝਾਂ ਕਾਹਤੋਂ ਨਹੀਂ ਮਰੀਆਂ ਹੈਗੀਆਂ?
ਤੂੰ ਇਹ ਮਾਰ ਕੇ ਕਿਉਂ ਰਾਜੀ ਆ ਯਾਰ? ਜਿਹੜੀ ਮਰ ਗਈ ਹੁਣ ਮੈਨੂੰ ਮੈਨੂੰ ਠੇਕਾ ਲਿਆ ਮੱਝ ਦਾ, ਮੈਨੂੰ ਕੀ ਪਤਾ ਕਾਹਤੋਂ ਮਰ ਗਈ।
ਪੱਕਾ ਤੂੰ ਉਹਨੂੰ ਚਾਰਾ ਨਹੀਂ ਪਾਇਆ ਹੋਊਗਾ ਤਾਂ ਮਰੀ ਆ।
ਇਹ ਕਾਹਨੂੰ ਉਹਦੀ ਮੂਰੇ ਤਾਂ ਵਿਚਾਰੀ ਦੇ ਮੂਰੇ ਹਰਾ ਪਈ ਰਹਿ ਗਿਆ। ਹਾਏ ਓਏ, ਉਹਨੇ ਤਾਂ ਇੱਕ ਬੁਰਕੀ ਵੀ ਨਹੀਂ ਖਾਧੀ ਹਰੇ ਦੀ ਵਿਚਾਰੀ ਨੇ ਪਹਿਲੀ ਵਾਰ।
ਵੇ ਤੋਂ ਤਾਂ ਤੂੰ ਮਰ ਜਾਂਦਾ, ਮੱਝ ਕਾਹਤੋਂ ਮਾਰਤੀ?
ਏ ਤੇਰਾ ਬੇਜੇ ਬੇੜਾ ਤੇਰਾ, ਨੀ ਪਾਕਿਸਤਾਨ ਦੀ ਇਹ ਤੋਪੇ। ਹਾਏ ਓਏ ਮੇਰੇ ਰੱਬਾ, ਤੂੰ ਮਰ ਜਾਂਦਾ, ਤੂੰ ਚੰਗੀ ਮੇਰੇ ਘਰ ਵਾਲੀਆਂ ਹੈ। ਇਹ ਹੋਰ ਆ ਜੂਗੀ ਮੱਝ ਹੋਰ, ਮੈਂ ਕਿੱਥੋਂ ਦਾ? ਦੋ- ਦੋ ਪੀਸ ਮੇਰੇ ਬਣੇ ਨਹੀਂ ਹੈਗੇ, ਠੀਕ ਹੈ ਨਾ? ਕਿਤੇ ਹੋਰ ਫਿਰਦੀ ਹੋ ਮੇਰੇ, ਮੈਂ ਇਕੱਲਾ ਹੀ ਆ।
ਵੇ ਤੇਰਾ ਕੀ ਆ ਜੇ ਤੂੰ ਮਰ ਜਾਂਦਾ, ਮੇਰੇ ਘਰ ਦੇ ਕਿਤੇ ਹੋਰ ਵਿਆਹ ਲੈਂਦੇ, ਮੱਝ ਕਿੱਥੋਂ ਆਊ ਹੁਣ?
ਹਾਏ ਓਏ ਮੇਰੇ ਰੱਬਾ,
ਕਿੰਨੇ ਰੀਝਾਂ ਨਾਲ ਉਹਨਾਂ ਨੇ ਦਹੇਜ 'ਚ ਮੈਨੂੰ ਮੱਝ ਦਿੱਤੀ। ਹਾਏ ਵੇ,
ਇਹ ਇੱਕ ਨਾ ਇੱਕ ਦਿਨ ਤਾਂ ਮਰਨਾ ਹੀ ਹੁੰਦਾ, ਸਭ ਨੇ ਮਰਨਾ, ਤੂੰ ਵੀ ਮਰੇਂਗੀ ਹੈ। ਫਿਰ ਹੁਣ ਆਇਆ ਕੀ ਚੱਕਰ ਆ, ਹੁਣ ਮਰ ਗਈ, ਮਰ ਗਈ ਸਹੀ ਯਾਰ।
ਇਸ ਚੋਂ ਮਰ ਜਾਂਦਾ ਚੋਣੇ ਚੋਂ ਕੋਈ।
ਆਏ ਓਏ, ਆ ਬੰਨੇ ਤੇਰੇ ਮੂਹਰੇ ਹੱਥ, ਤੇਥੋਂ ਨਹੀਂ ਕੋਈ ਜਿੱਤ ਸਕਦਾ।
ਮੈਂ ਤੂੰ ਮਾਰੀ ਆ ਮੇਰੀ ਮੱਝ, ਬੇੜਾ ਬਹਿ ਜੇ ਤੇਰਾ।
ਬਸ ਸੀਆਈਡੀ ਵਾਲੇ ਨੂੰ ਬੁਲਾ ਲੈ, ਪਤਾ ਕਰ ਲੈ।
ਉਹ ਭਾਈ ਹੈਗਾ ਕੋਈ ਘਰੇ? ਬਾਹਰ ਖੋਲੋ।
ਆ ਗਏ ਆ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਹੈਗਾ ਜੀ ਘਰੇ?
ਹੈਗਾ ਭਾਈ, ਤੁਸੀਂ ਕੌਣ?
ਉਹ ਮੈਂ ਤਾਂ ਜੀ ਮੈਂ ਸਾਲੇ ਪੈਸੇ ਦੇਣ ਆਇਆ ਜੀ।
ਮੈਸ? ਕਿਹੜੀ ਮੈਸ?
ਉਹ ਤੁਸੀਂ ਹੋਣੇ ਨਹੀਂ ਜੀ ਘਰੇ ਉਦੋਂ। ਆਹ ਹੁਣੀ ਵੇਚੀ ਹੈ ਜਿਹੜੀ ਤੁਸੀਂ ਮੈਂ ਸੋ ਟੁੱਟੇ ਸਿੰਗ ਵਾਲੀ।
ਮੈਸ ਵੇਚੀ ਆ?
ਹਾਂਜੀ, ਉਹ ਜਿਹੜੀ ਫੰਡਰ ਜੀਤੀ ਦੁੱਧ ਨਹੀਂ ਦਿੰਦੀ ਸੀ।
ਮੈਸ ਕਿੰਨੇ ਦੀ? ਮੇਰੇ ਪੇਕਿਆਂ ਵਾਲੀ ਮੱਝ ਵੇਚਦੀ ਨਾ, ਕਿੰਨੇ ਦੀ ਵਿਕੀ ਆ?
ਉਹ ਤਾਂ ਜੀ ਪੰਜ ਹਜ਼ਾਰ ਦੀ ਵਿਕੀ ਆ, ਹੋਰ ਕੀ, ਉਹ ਸੱਤਰ ਹਜ਼ਾਰ ਦੀ ਵਿਕਣੀ ਸੀ।
ਮੈਂ ਮਰ ਜਾ, ਇਸ ਕੰਜਰ ਨੇ ਤਾਂ ਮੈਸ ਵੇਚਤੀ। ਕੋਈ ਨਾ, ਚੱਲ ਠੀਕ ਆ, ਤੂੰ ਜਾ ਭਾਈ।
ਆਪ ਤੁਹਾਡੇ ਪੈਸੇ ਲੈ ਲਓ ਜੀ।
ਨਾ ਨਾ, ਬਸ ਰਹਿਣ ਦੇ ਪੈਸੇ।
ਉਹ ਲੈ ਲਓ ਫਿਰ ਕੱਲ ਨੂੰ।
ਐ ਕਰ, ਜੇ ਮੱਝ ਵਾਪਸ ਆਂਦੀ ਹੈ, ਮੱਝ ਲਿਆ ਦੇ।
ਮੱਝ ਨਹੀਂ ਜੀ ਹੁਣ ਮੁੜਦੀ, ਮੱਝ ਤਾਂ ਹੁਣ ਯੂਪੀ ਟੱਪ ਗਈ ਭਲਾ, ਹੁਣ ਭਾਲ ਦਿਓ ਮੱਝਾਂ। ਉਦੋਂ ਨਾ ਵੇਚਦੇ, ਮੈਂ ਤਾਂ ਕਿਹਾ ਸੀ ਬਹੁਤ ਵਾਰੀ।
ਉਹ ਤਾਂ ਮੇਰੇ ਪੇਕਿਆਂ ਦੀ ਨਿਸ਼ਾਨੀ ਸੀ, ਜੇ ਹੁੰਦਾ ਕੋਈ ਹੀਲਾ ਤਾਂ ਕਰ ਦੇ ਬਾਈ, ਲਿਆ ਦੇ ਵਾਪਸ।
ਕੋਈ ਨਹੀਂ ਹੁੰਦਾ ਜੀ ਹੀਲਾ, ਤੁਸੀਂ ਆਪ ਦਾ ਪੰਜ ਹਜ਼ਾਰ ਫੜੋ।
ਨਾ ਬਸ ਆ ਤਾਂ ਰੱਖ ਲੈ ਤੂੰ, ਆ ਲੈ ਜਾ, ਪੈਸੇ ਪੂਸੇ ਨਹੀਂ ਚਾਹੀਦੇ, ਜਾ ਤੂੰ ਬਸ, ਜਾ ਭੱਗ ਜਾ। ਨਾਲੇ ਮੁੜ ਕੇ ਲਾਈ ਉਰੇ।
ਕੱਲ ਨੂੰ ਨਾ ਜੀ ਕਿਹੋ, ਕੱਲ ਨੂੰ ਨਾ ਕਿਹੋ ਵੀ ਪੈਸੇ ਨਹੀਂ ਦੇ ਗਿਆ।
ਨਹੀਂ ਕਹਿੰਦੀ, ਜਾ ਭੱਗ ਜਾ ਤੂੰ।
ਅੱਛਾ, ਆਹ ਕਾਰਾ ਕਰਿਆ ਨੇ ਮੇਰੇ ਤੋਂ ਪਿੱਛੇ, ਇਹਨੂੰ ਤਾਂ ਮੈਂ ਪੁੱਛਦੀ ਆ। ਆ ਗੱਲ ਸੁਣਿਓ ਮਾੜੀ ਜੀ,
ਹਾਂਜੀ, ਕੀ ਗੱਲ ਹੋ ਗਈ?
ਦੱਸਦੀ ਆ।
ਬਹੁਤ ਟਾਈਮ ਲਾਇਆ ਈ, ਕੌਣ ਤੀ?
ਹੈਗਾ ਤੀ ਕੋਈ
ਕਿਹੜਾ ਹੋਇਆ ਇਹ ਜਾ? ਹੂੰ
ਸੌ ਬੰਦੇ ਆਉਂਦੇ ਨੇ ਹੁਣ, ਕਿਹੜਾ ਇੱਕ ਅੱਧਾ ਆਉਂਦਾ।
ਸੌ ਬੰਦੇ ਨੂੰ ਹੁਣ ਝਾੜੂ ਕਿੱਥੇ ਮਾਰੇਂਗੀ ਤੂੰ? ਹੁਣ ਕੀ ਲੋੜ ਹੈ ਝਾੜੂ ਦੀ?
ਕਿਉਂ
ਹੈਗਾ ਕੌਣ ਤੀ, ਮੈਨੂੰ ਦੱਸ ਤਾਂ ਦੇ ਪਹਿਲਾਂ ਦੀ, ਬੰਦਾ ਦਾ ਪਤਾ ਲੱਗਿਆ ਕਿਹੜਾ ਹੈ। ਹੂੰ
ਹੈਗਾ ਸੀ ਕੋਈ, ਪੈਸੇ ਦੇਣ ਆਇਆ ਸੀ ਕੋਈ,
ਕੌਣ ਤੀ ਮਹਾ? ਹੂੰ ਪੈਸੇ ਕਾਹਦੇ ਪੈਸੇ?
ਲੈਣ ਦੇਣ ਰਹਿੰਦਾ ਹੋਣਾ ਤੇਰਾ ਕੋਈ, ਪੰਜ ਹਜ਼ਾਰ ਦੇਣ ਆਇਆ ਸੀ।
ਹੂੰ ਪੰਜ ਹਜ਼ਾਰ
ਹਾਂ, ਕਹਿੰਦਾ ਮੱਝ ਦੇ ਪੈਸੇ ਦੇਣੇ ਆ।
ਕਿ ਕਿਹੜੀ ਕਿਹੜੀ ਮੱਝ ਦੇ?
ਕਿਹੜੀ ਮੱਝ ਵੇਚੀ ਆ? ਮੇਰੇ ਪੇਕਿਆਂ ਵਾਲੀ ਦੇ, ਹੋਰ ਕਿਹੜੀ ਦੇ?
ਤੂੰ ਪੇਕੇ ਵਾਲੀ ਮੱਝ ਕਿਵੇਂ? ਕਿਹੜੀ ਕਿਹੜੀ ਮੱਝ ਜੀ?
ਨਾ ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਣਾ? ਆ ਜਿਹੜੇ ਵਪਾਰੀ ਨੂੰ ਵੇਚੀ ਸੀ ਮੱਝ, ਪੈਸੇ ਦੇਣ ਆਇਆ ਸੀ ਪੰਜ ਹਜ਼ਾਰ।
ਅੱਛਾ, ਉਹ ਤਾਂ ਖੇੜੇ ਪੈ ਗਿਆ, ਕਹਿੰਦਾ ਵੇਚਦੇ ਵਧੀਆ ਮੱਝ ਹੈਗੀ, ਅੱਜ ਪੈਸੇ ਦੇ ਦਿੰਦੇ, ਕਹਿੰਦਾ ਫਿਰ ਕੱਲ ਨੂੰ ਉਹਦਾ ਕੁਝ ਵੀ ਨਹੀਂ ਮਿਲਣਾ। ਮੈਂ ਤਾਂ
ਨਾ ਮੇਰੀ ਮੱਝ ਦਾ ਕਸੂਰ ਕੀ? ਕਾਹਤੋਂ ਵੇਚੀ ਆ? ਆ ਚੋਣਾ ਕਾਹਤੋਂ ਬੰਨਿਆ ਉੱਥੇ, ਇਹਨੂੰ ਵੇਚ ਦਿੰਦਾ।
ਇਹ ਤਾਂ ਦੁੱਧ ਦਿੰਦਾ, ਉਹ ਕਿਹੜਾ ਦੁੱਧ ਦਿੰਦੀ ਤੀ, ਇਹ ਤਾਂ ਵੇਚਤੀ ਵੀ ਹੁਣ ਦੁੱਧ ਤਾਂ ਦਿੰਦੀ ਨਹੀਂ, ਕਿੰਨੇ ਸਾਲ ਹੋ ਗਏ, ਆਪਾਂ ਕੀ ਕਰਾਉਣਾ ਸੀ ਉਹ ਤੋਂ
ਵੇ ਫਿਰ ਜੇ ਦੁੱਧ ਨਹੀਂ ਦਿੰਦੀ ਸੀ ਮੇਰੇ ਭਾਈਆਂ ਨੂੰ ਵਾਪਸ ਮੋੜ ਦਿੰਦਾ।
ਵਾਪਸ? ਕਿਹੜਾ ਤੂੰ ਮੋੜਨ ਭਾਈਆਂ ਦੀ ਦੀ ਭੈਣ ਨੂੰ ਮੇਰੇ ਸਾਲ ਖਣੇ ਸਾਲੇ ਲੱਗਦੇ ਨੇ ਮੇਰੇ, ਮੇਰੇ ਸਾਲੇ ਕਹਿ ਸਕਦਾ ਮੈਂ, ਕੋਈ ਗਾਲ ਥੋੜੀ ਕੱਢੀ ਐ।
ਮੇਰੇ ਭਾਈਆਂ ਦੀ ਨਿਸ਼ਾਨੀ ਵੇਚਤੀ ਤੂੰ ਹੈ।
ਠੀਕ ਐ, ਫਿਰ ਵਿਕ ਗਈ ਯਾਰ, ਵਿਕ ਗਈ, ਹੁਣ ਤੂੰ ਦੱਸ ਕੀ ਕਰ ਲੇਗੀ? ਵੇਚਤੀ ਫਿਰ ਵੇਚਤੀ, ਹੱਦ ਹੋ ਰਹੀ, ਆਕੜੀ ਜਾਂਦੀ ਆਕੜੀ ਜਾਂਦੀ।
ਐ ਕਿਵੇਂ ਵੇਚਤੀ? ਮੈਂ ਕੀ ਨਹੀਂ ਕਰ ਲੂੰਗੀ
ਹਾਂ ਕਰ ਲੈ ਤੂੰ ਕੀ ਕਰਨਾ, ਮੈਂ ਤਾਂ ਵੇਚਤੀ ਵੇਚਤੀ।
ਨਾ। ਕਿਉਂ ਹੁਣ ਦੱਸ, ਹੁਣ ਦੱਸ ਮੈਂ ਕਰ ਲਾਂਗੀ ਹੈ?
ਹਾਂ ਹਾਂ ਤੇਰਾ ਭਾਜੀ ਬੇੜਾ, ਹਾਂ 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 ਗਲਤੀ ਹੋ ਗਈ, ਹਾਂ ਗਲਤੀ ਹੋ ਗਈ।
ਵੇਚੇਗਾ ਅੱਜ ਹੈ ਤੂੰ? ਮੈਂ ਘਰ ਤੋਂ ਬਾਹਰ ਤੱਕ ਹੀ ਚਲੀ ਗਈ, ਤੂੰ ਤਾਂ ਜਦੀ ਚੱਕ ਕੇ ਮੇਰੀ ਮੱਝ ਵੇਚਦੀ।
ਆਏ ਯਾਰ।